10 ਜੂਨ 1966 ਨੂੰ ਇੱਕ ਬੱਚਾ ਪਿੰਡ ਮਖਸੂਸਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜਨਮ ਲੈਂਦਾ ਤੇ ਘਰ ਦੇ ਉਹਦਾ ਨਾਂ ਰੱਖਦੇ ਨੇ ਗੁਰਦੇਵ ਸਿੰਘ। ਪੜ੍ਹਨ ਲਿਖਣ ਤੋਂ ਇਲਾਵਾ ਥੋੜ੍ਹਾ ਬਹੁਤ ਲਿਖਣ ਲੱਗਦਾ ਹੈ ਤੇ 20 ਸਾਲ ਦੀ ਉਮਰ ਦੇ ਵਿੱਚ ਜਸਵੰਤ ਸੰਧੀਲਾ ਜੀ ਦੇ ਆਸ਼ੀਰਵਾਦ ਨਾਲ ਕੁਲਦੀਪ ਮਾਣਕ ਦੀ ਆਵਾਜ਼ ਦੇ ਵਿੱਚ ਪਹਿਲਾ ਗੀਤ ਰਿਕਾਰਡ ਹੁੰਦਾ, ਬਾਬਲ ਮਰਿਆ ਭਾਬੀਏ ਪੈ ਗਏ ਪੁਆੜੇ। ਤੇ ਉਸ ਤੋਂ ਬਾਅਦ ਗੁਰਦੇਵ ਸਿੰਘ ਦਾ ਨਾਂ ਹੈ ਜਿਹੜਾ ਦੇਬੀ ਮਖਸੂਸਪੁਰੀ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਬਹੁਤ ਸਾਰੇ ਗੀਤ ਆਉਂਦੇ ਨੇ, ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਲੋਕੋ ਮੈਂ ਪਾਕ ਮੁਹੱਬਤ ਹਾਂ, ਮਨਮੋਹਨ ਵਾਰਸ, ਸਰਦੂਲ ਸਿਕੰਦਰ ਹੰਸਰਾਜ ਦੀ ਆਵਾਜ਼ ਦੇ ਵਿੱਚ ਅਣਗਿਣਤ ਗੀਤ ਇਸ ਬੰਦੇ ਦੇ ਜਿਹੜੇ ਆਉਂਦੇ ਨੇ। ਤੇ ਉਸ ਤੋਂ ਬਾਅਦ 1994 ਦੇ ਵਿੱਚ ਜਨਾਬ ਚਰਨਜੀਤ ਆਹੂਜਾ ਦੇ ਮਿਊਜ਼ਿਕ ਦੇ ਵਿੱਚ ਇੱਕ ਟੇਪ ਆਉਂਦੀ ਹੈ, ਜਿਹਦਾ ਨਾਂ ਹੁੰਦਾ ਜਦ ਮਾਂ ਨਹੀਂ ਰਹਿੰਦੀ। ਤੇ ਉਹ ਦੇਬੀ ਮਖਸੂਸਪੁਰੀ ਜਿਹੜੇ ਗੀਤਕਾਰ ਤੇ ਸ਼ਾਇਰ ਹੁੰਦੇ ਨੇ, ਫਿਰ ਗਾਇਕ ਬਣ ਜਾਂਦੇ ਨੇ। ਤੇ ਉਸ ਤੋਂ ਬਾਅਦ ਝੂਠੀਏ ਨੀ ਲਾਰੇ ਤੇਰੇ ਨਹੀਂ ਮੁੱਕਣੇ, ਬੱਲੇ ਨੀ ਬੱਲੇ, ਇੱਕ ਤੋਂ ਇੱਕ ਜਿਹੜਾ ਗੀਤ ਉਹਨਾਂ ਦਾ ਆਉਂਦਾ ਹੈ। ਤੇ ਦੇਬੀ ਲਾਈਵ ਦੀਆਂ ਤਾਂ ਗੱਲਾਂ ਹੀ ਕੀ ਨੇ, ਬੱਚੇ ਬੱਚੇ ਦੀ ਨਾਂ ਦੇ ਉੱਤੇ ਉਹਨਾਂ ਦੇ ਜਿਹੜੇ ਜ਼ਬਾਨ ਦੇ ਉੱਤੇ ਸ਼ੇਅਰ, ਉਹਨਾਂ ਦੇ ਸ਼ੇਰੋ ਸ਼ਾਇਰੀ ਚੜ੍ਹ ਜਾਂਦੀ ਆ। ਤੇ ਹੁਣ ਤੱਕ ਕਾਫੀ ਦੇਬੀ ਲਾਈਵ ਆ ਚੁੱਕੀਆਂ ਨੇ ਤੇ ਅੱਜ ਉਹਨਾਂ ਦਾ ਜਨਮ ਦਿਨ ਆ। ਸਜਦਾ ਉਸ ਪੰਜਾਬੀ ਮਾਂ ਬੋਲੀ ਦੇ ਲਾਡਲੇ ਸ਼ਾਇਰ ਨੂੰ ਤੇ ਬਹੁਤ ਵਧੀਆ ਲਿਖਦਾ ਰਵੇ, ਇਸੇ ਤਰ੍ਹਾਂ ਮਾਂ ਬੋਲੀ ਦੀ ਸੇਵਾ ਕਰਦਾ ਰਹੇ। ਬਾਬਾ ਨਾਨਕ ਉਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦੇਬੀ ਮਖਸੂਸਪੁਰੀ ਸਾਹਿਬ ਨੂੰ।